ਕਾਸ਼ੋ ਅੰਤਰਜਾਮੀ ਪ੍ਰਭ ਤੈ ਜਨ ਜਾਨੀ ਜਗ ਜਨ ਤੇ ਸੁਆਮੀ। ਸ਼ਰੀਰ ਅਰਾਧੈ ਮੁਖ ਵਿਚਾਰਦੇ ਹੁ ਰਵਿਦਾਸ ਸਮਦਲ ਸਮਝਾਵੈ ਕੋ। ਜਪੋ ਜੀ ਸਤਨਾਮ। ਹਰ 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 ਹਰੇ। ਹਰ ਸਿਮਰਤ ਜਨ ਗੈ ਨਿਸਤਰ ਤਰੇ। ਰਹਾਉ। ਹਰ ਕੈ ਨਾਮ ਕਬੀਰ ਉਜਾਗਰ, ਜਨਮ ਜਨਮ ਕੈ ਕਾਟੈ ਕਾਗਰ। ਨਿਮਤ ਨਾਮ ਦੇ ਦੂਧ ਪੀਆਇਆ, ਤਉ ਜਗ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਾਤਾ, ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਜਪੋ ਜੀ ਸਤਨਾਮ। ਸੁਖ ਸਾਗਰ ਸੁਖ ਚਿੰਤਾਮਨ ਕਾਮਧੇਨੁ ਬਸ ਜਾ ਕੇ, ਚਾਰ ਪਦਾਰਥ ਅਸ਼ਟ ਸਾਸਦ ਨਵ ਨਿਧ ਕਰਤਲ ਤਾਂ ਕੈ। ਹਰ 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 ਨਾ ਜਪੈ ਰਸਨਾ ਸਭ ਤਿਆਗ ਬਚਨ ਰਚਨਾ। ਰਹਾਉ। ਨਾਨਾ ਖਿਆਨ ਪੁਰਾਨ ਵੇਦ ਵਿਦ 34 ਅੱਖਰ ਮਾਹੀ, ਵਿਆਸ ਵਿਚਾਰ ਕਿਉ ਪਰਮਾਰਥ ਰਾਮ ਨਾਮ ਸਨਾਹੀ। ਸਹਿ ਸਮਾਦ ਉਪਾਦ ਰਹਿਤ ਤੁਮ ਵੱਡੇ ਭਾਗ ਲਵ ਲਾਗੀ। ਕਹਿ ਰਵਿਦਾਸ ਪ੍ਰਗਾਸ ਦੇ ਤਰ ਜਨਮ ਮਨ ਕੈ ਭਾਗੀ। ਜਪੋ ਜੀ ਸਤਨਾਮ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗਸਈਆ ਮੇਰਾ ਮਾਥੇ ਸ਼ਬਦ ਧਰੇ। ਰਹਾਉ। ਜਾ ਕੀ ਛੋਰ ਜਗਤ ਕੋ ਲਾਗੈ ਤਾਂ ਪਰ ਤੂੰ ਟਰੇ। ਨੀਚੇ ਊਚ ਕਰੇ ਮੇਰਾ ਗੋਬਿੰਦ ਕਾਹੂ ਤਿਨ ਡਰੈ। ਨਾਮਦੇਵ ਕਬੀਰ ਤਿਲੋਚਨ ਸਦਨਾ ਸੈਂਤਰੇ। ਕਹਿ ਰਵਿਦਾਸ ਸੁਨੋ ਰੇ ਸੰਤੋ ਹਰ ਜੀਉ ਤੈ ਸਭੇ ਸਰੇ। ਜਪੋ ਜੀ ਸਤਨਾਮ। ਦਾਰਦ ਦੇਖ ਸਭ ਕੋ ਹਸੇ ਐਸੀ ਦਸ਼ਾ ਹਮਾਰੀ। ਅਸ਼ਟ ਸਾਸਦ ਕਰ ਤਲੇ ਸਭ ਕਿਰਪਾ ਤੁਮਾਰੀ। ਤੂੰ ਜਾਣਤ ਮੈਂ ਕਿਛ ਨਾਹੀ ਭਵ ਖੰਡਨ ਰਾਮ। ਸਗਲ ਜੀ ਸ਼ਰਨਾਗਤੀ ਪ੍ਰਭ ਪੂਰਨ ਕਾਮ। ਰਹਾਉ। ਜੋ ਤੇਰੀ ਸ਼ਰਨਾਗਤਾ ਤਿਨ ਨਾਹੀ ਭਾਰ, ਊਚ ਨੀਚ ਤੁਮ ਤੇ ਤਰੇ ਆਲਸ ਸੰਸਾਰ। ਕਹਿ ਰਵਿਦਾਸ ਕਥ ਕਥਾ ਬਹੁ ਕਹੀ ਕਰੀਜੈ, ਜੈਸਾ ਤੂੰ ਤੈਸਾ ਤੂੰ ਹੀ ਕਿਆ ਉਪਮਾ ਦੀਜੈ। ਜਪੋ ਜੀ ਸਤਨਾਮ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ, ਧੰਨ ਭਗਵਾਨ ਵਾਲਮੀਕ ਜੀ ਮਹਾਰਾਜ, ਧੰਨ ਸਤਿਗੁਰੂ ਨਾਮਦੇਵ ਜੀ ਮਹਾਰਾਜ, ਧੰਨ ਸਤਿਗੁਰੂ ਕਬੀਰ ਜੀ ਮਹਾਰਾਜ, ਧੰਨ ਸਤਿਗੁਰੂ ਸੈਨ ਜੀ ਮਹਾਰਾਜ, ਧੰਨ ਸਤਿਗੁਰੂ ਤਿਲੋਚਨ ਜੀ ਮਹਾਰਾਜ, ਧੰਨ ਸਤਿਗੁਰੂ ਸਦਨਾ ਜੀ ਮਹਾਰਾਜ, ਧੰਨ ਸਤਿਗੁਰੂ ਬਾਬਾ ਸ਼੍ਰੀ ਫਰੀਦ ਜੀ ਮਹਾਰਾਜ, ਧੰਨ ਭਗਵਾਨ ਸ਼੍ਰੀ ਚੰਦਰ ਜੀ ਮਹਾਰਾਜ, ਧੰਨ ਸੰਤ ਮੀਰਾਬਾਈ, ਧੰਨ ਸਤਿਗੁਰ ਰਾਂਕਾ, ਧੰਨ ਸਤਿਗੁਰ ਬਾਂਕਾ, ਧੰਨ ਸੰਤ ਭਿਲਣੀ ਜੀ ਮਹਾਰਾਜ। ਇਹਨਾਂ ਸਭੇ ਮਹਾਂਪੁਰਸ਼ਾਂ ਦੇ ਚਰਨ ਕਮਲਾਂ ਦੇ ਬਲ ਤੇ ਸੇਵਾ ਸੰਬੰਧੀ ਕਮਾਈ ਦਾ ਧਿਆਨ ਧਰ ਕੇ ਜਪੋ ਜੀ ਸਤਨਾਮ। ਧੰਨ ਧੰਨ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਸ਼੍ਰੀ ਗੋਵਰਧਨਪੁਰ, ਸਵਰਨ ਮੰਦਰ ਵਾਰਾਣਸੀ, ਸ਼੍ਰੀ ਬੇਗਮਪੁਰਾ, ਸ਼੍ਰੀ ਹਰਿਦੁਆਰ, ਸ਼੍ਰੀ ਡੇਰਾ ਸੱਚਖੰਡ ਬੱਲਾਂ ਅਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਹੋਰ ਨਾਮ ਲੈਵਾ ਗੁਰਧਾਮਾਂ ਦਾ ਧਿਆਨ ਧਰ ਕੇ ਜਪੋ ਜੀ ਸਤਨਾਮ। ਹਮ ਸਰ ਦੀਨ ਦਿਆਲਨਾ ਤੁਮ ਸਰ ਅਬਪਤੀ ਅਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਕੀਜੈ। ਹਉ ਬਲ ਬਲ ਜਾਉ ਰਮਈਆ ਕਾਰਨੈ ਕਾਰਨ ਕਵਨ ਬੋਲ। ਰਹਾਉ। ਬਹੁਤ ਜਨਮ ਵਿਛਰੇ ਤੇ ਮਾਧਵੇ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਅਸ ਲਗ ਜੀਵਨ ਚਿਰ ਪੈ ਦਰਸ਼ਨ ਦੇਖੇ। ਕਹਿ ਰਵਿਦਾਸ ਅਸ ਲਗ ਜੀਵਨ ਚਿਰ ਪੈ ਦਰਸ਼ਨ ਦੇਖੇ। ਜਪੋ ਜੀ ਸਤਨਾਮ ਸਤਨਾਮ। ਧੰਨ ਧੰਨ ਸਤਿਗੁਰੂ ਸੁਆਮੀ ਅੰਤਰਜਾਮੀ ਜਗਤ ਗੁਰੂ ਰਵਿਦਾਸ ਮਹਾਰਾਜ ਜੀਓ, ਆਪ ਜੀ ਦੇ ਚਰਨ ਕਮਲਾਂ ਵਿਖੇ ਇਸ ਵੇਲੇ ਮਹਾਰਾਜ ਅਰਦਾਸ ਬੇਨਤੀ। ਮਹਾਰਾਜ ਸੱਚੇ ਪਾਤਸ਼ਾਹ ਸਾਹਿਬ ਜੀਓ, ਸ੍ਰੀ ਗੁਰੂ ਰਵਿਦਾਸ ਸਭਾ ਗੁਰੂ ਕਮੇਟੀ ਵੱਲੋਂ ਤੇ ਅਲਕੋਜ ਦੀ ਸਮੂਹ ਸੰਗਤ ਵੱਲੋਂ ਆਪ ਜੀ ਦੇ ਮਹਾਰਾਜ ਸੱਚੇ ਪਾਤਸ਼ਾਹ 649ਵੇਂ ਆਗਮਨ ਪੁਰਬ ਨੂੰ ਮੁੱਖ ਰੱਖਦਿਆਂ ਹੋਏ ਮਹਾਰਾਜ ਸੱਚੇ ਪਾਤਸ਼ਾਹ ਕੇਕ ਦਾ ਮਹਾਰਾਜ ਸੱਚੇ ਪਾਤਸ਼ਾਹ ਜੀਓ ਕੇਕ ਦਾ ਪ੍ਰਬੰਧ ਕੀਤਾ ਗਿਆ। ਮਹਾਰਾਜ ਸੱਚੇ ਪਾਤਸ਼ਾਹ ਸਾਹਿਬ ਜੀਓ, ਆਪ ਦੀ ਰਸਨਾ ਵਾਸਤੇ ਮਹਾਰਾਜ ਜੀਓ ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਨਾ ਮਹਾਰਾਜ ਸਾਹਿਬ ਜੀਓ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਜਿਨ੍ਹਾਂ ਕਮਾਈਆਂ ਕੇਕ ਆਇਆ ਮਹਾਰਾਜ ਸੱਚੇ ਪਾਤਸ਼ਾਹ ਜੀਓ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਕਮਾਈਆਂ 'ਚ ਬਰਕਤਾਂ ਕਰਨੀਆਂ, ਅੰਗ ਸੰਗ ਹੋ ਕੇ ਸਹਾਇਤਾ ਕਰਨੀ ਮਹਾਰਾਜ ਸੱਚੇ ਪਾਤਸ਼ਾਹ ਸਾਹਿਬ ਜੀਓ। ਧੰਨ ਧੰਨ ਜਗਤ ਗੁਰੂ ਰਵਿਦਾਸ ਮਹਾਰਾਜ ਜੀ, ਆਪ ਜੀ 649ਵੇਂ ਆਗਮਨ ਪੁਰਬ ਨੂੰ ਮੁੱਖ ਰੱਖਦੇ ਹੋਏ ਮਹਾਰਾਜ ਸੱਚੇ ਪਾਤਸ਼ਾਹ ਦੇ ਸਮੂਹ ਸੰਗਤਾਂ ਨੂੰ ਦਾਸ ਪਾਠੀ ਵੱਲੋਂ, ਸ੍ਰੀ ਗੁਰੂ ਰਵਿਦਾਸ ਸਾਹਿਬ ਕਮੇਟੀ ਵੱਲੋਂ ਆਪ ਮਹਾਰਾਜ ਲੱਖ ਲੱਖ ਵਧਾਈਆਂ, ਲੱਖ ਲੱਖ ਮੁਬਾਰਕਾਂ ਹੋਣ ਮਹਾਰਾਜ ਸਾਹਿਬ ਜੀਓ। ਮਹਾਰਾਜ ਅੰਗ ਸੰਗ ਹੋ ਕੇ ਸਹਾਇਤਾ ਕਰਨੀ ਮਹਾਰਾਜ ਸੱਚੇ ਪਾਤਸ਼ਾਹ ਜੀਓ, ਕਦਮ ਕਦਮ ਲੇਖੇ ਵਿੱਚ ਲਾਉਣੇ ਮਹਾਰਾਜ ਸੱਚੇ ਪਾਤਸ਼ਾਹ ਜੀ, ਆਪ ਦੀ ਰਸਨਾ ਵਾਸਤੇ ਮਹਾਰਾਜ ਸਾਹਿਬ ਜੀਓ ਕੇਕ ਦਾ ਪ੍ਰਸ਼ਾਦ ਸਜ ਕੇ ਹਾਜ਼ਰ ਹੋਇਆ ਸਾਹਿਬ ਜੀਓ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਦਾ ਭੋਗ ਤੁਹਾਰੇ, ਆਪ ਜੀ ਨੂੰ ਭੋਗ ਲੱਗੇ, ਭੋਗ ਲੱਗਿਆ ਤਾਂ ਪ੍ਰਸ਼ਾਦ ਸਤ ਸੰਗਤ ਵਰਤੇ ਜੋ ਜੀ ਛਕੇ ਆਪ ਜੀ ਦਾ ਨਾਮ ਸਤਨਾਮ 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 ਹਰ ਹਰ ਜਪੇ ਜੀਓ। ਸੇਈ ਪਿਆਰੋ ਮੇਲ ਜਿਨਾ ਮਿਲਿਆ ਤੇਰਾ ਨਾਮ ਸਤਨਾਮ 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 ਚਿਤਿ ਆਵੈ। ਧੰਨ ਧੰਨ ਸਤਿਗੁਰੂ ਸੁਆਮੀ ਅੰਤਰਜਾਮੀ ਜਗਤ ਗੁਰੂ ਰਵਿਦਾਸ ਮਹਾਰਾਜ, ਆਪ ਜੀ ਦੇ ਪਵਿੱਤਰ ਨਾਮ ਦੀ ਹੋਏ ਚੜ੍ਹਦੀ ਕਲਾ, ਤੇਰੇ ਭਾਣੇ ਹੋਵੈ ਸਰਬੱਤ ਦਾ ਭਲਾ। ਜੋ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ
ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਸਤਿਗੁਰ ਸੁਆਮੀ ਸਰਵਣਦਾਸ
ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਸੰਤ ਰਾਮਾਨੰਦ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਰਬੇਖ ਭਗਵਾਨ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਸੰਤਾਂ।
ਇੱਥੇ ਭਾਜੀ ਹੈ ਨਾ, ਇੱਧਰ ਫੋਟੋ ਆਓ ਸਾਰੇ ਜਣੇ ਇੱਧਰਲੇ ਪਾਸੇ।
ਫੋਟੋ ਖਿੱਚ ਲਓ ਇੱਦਾਂ ਹੀ।